The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਸਮਾਜ ਦਾ ਭਲਾ ਲੋਚਣ ਵਾਲੀਆਂ ਜਥੇਬੰਦੀਆਂ ਦੇ ਵੱਲੋਂ ਇਲਾਕਿਆਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਵਿਚਰ ਕੇ ਪ੍ਰੈਸ ਵਾਰਤਾਲਾਪ ਕਰਦਿਆਂ ਹੋਇਆਂ ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਲੋਕਾਂ ਦੇ ਮੁਖਾਤਬ ਰੱਖੇ ਜਾ ਰਹੇ ਨੇ ਤੇ ਖਾਸ ਤੌਰ ਤੇ ਇਹ ਵੀ ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਪੰਜਾਬ ਦੀ ਦੇਖਭਾਲ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਸਮਾਜ ਦੇ ਵਿੱਚ ਇੱਕ ਸਲੀਕੇਦਾਰ ਤੇ ਸੁਚੱਜੀ ਸੋਚ ਰੱਖਣ ਵਾਲੇ ਨੇ, ਉਹਨਾਂ ਨੂੰ ਚੋਣਾਂ ਦੇ ਮੱਦੇਨਜ਼ਰ ਅੱਗੇ ਆ ਕੇ ਪੰਜਾਬ ਦੇ ਪਿੰਡਾਂ ਦੀ, ਪੰਜਾਬ ਦੇ ਲੋਕਾਂ ਦੀ ਅਗਵਾਈ ਕਰਨੀ ਚਾਹੀਦੀ ਹੈ। ਅਜਿਹੇ ਦੇ ਵਿੱਚ ਫਿਲਮੀ ਇੰਡਸਟਰੀ ਦੇ ਨਾਮੀ ਚਿਹਰੇ ਉਹ ਵੀ ਕਿਤੇ ਨਾ ਕਿਤੇ ਪਹਿਲ ਕਦਮੀ ਕਰਦੇ ਨਜ਼ਰ ਆਉਂਦੇ ਆ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਇੱਕ ਨਾਮੀ ਸ਼ਖਸੀਅਤ ਨਿਰਮਲ ਰਿਸ਼ੀ ਦੇ ਵੱਲੋਂ ਵੀ ਖਾਸ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਪੰਜਾਬ ਦੇ ਬਾਬਤ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਨੇ ਜਾਂ ਚਾਹੁੰਦੇ ਨੇ ਕਿ ਇੱਕ ਸਲੀਕੇਦਾਰ ਹਰ ਪੱਖ ਤੋਂ ਪ੍ਰਬੰਧ ਹੋਣਾ ਚਾਹੀਦਾ ਹੈ ਤੇ ਉਸ ਨਿਜ਼ਾਮ ਦੇ ਵਿੱਚ ਮੁੱਖ ਤੌਰ ਤੇ ਭੂਮਿਕਾ ਕਿਸ ਤਰੀਕੇ ਦੀ ਅਦਾ ਕੀਤੀ ਜਾਣੀ ਚਾਹੀਦੀ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਤਮਾਮ ਸ਼ਖਸੀਅਤਾਂ ਦੇ ਵੱਲੋਂ ਜਿਹੜਾ ਵਾਰਤਾਲਾਪ ਕੀਤਾ ਜਾ ਰਿਹਾ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਇਹ ਪੰਚਾਇਤਾਂ ਨੂੰ ਚਾਹੀਦਾ ਵੀ ਤੁਸੀਂ ਇਕਜੁੱਟ ਹੋ ਕੇ ਉਹ ਬੰਦਾ ਚੁਣੋ ਜਿਹੜਾ ਤੁਹਾਨੂੰ ਲੱਗਦਾ ਹੈ ਵੀ ਇਹ ਕੰਮ ਕਰ ਸਕਦਾ ਹੈ, ਪੜ੍ਹਿਆ ਲਿਖਿਆ ਹੈ, ਜਵਾਨ ਹੈ, ਕੁੜੀ ਹੈ, ਮੁੰਡਾ ਹੈ ਜਾਂ ਕੋਈ ਔਰਤ ਹੈ, ਤੁਸੀਂ ਉਹਨਾਂ ਨੂੰ ਚੁਣੋ। ਇਹ ਕੀ ਕਰਦੇ ਨੇ ਵੀ ਹੁਣ ਮੈਂ ਆਪਣੇ ਪਿੰਡ 'ਚ ਦੇਖਦੀ ਹਾਂ ਵੀ ਇੱਕ ਪਾਰਟੀ ਆਪ ਦੀ ਹੈ, ਇੱਕ ਪਾਰਟੀ ਅਕਾਲੀ ਦਲ ਦੀ ਹੈ, ਇੱਕ ਪਾਰਟੀ ਕਾਂਗਰਸ ਦੀ ਹੈ। ਮੇਰੇ ਫਾਦਰ 15 ਸਾਲ ਪਿੰਡ ਖੀਵਾ ਦੇ ਸਰਪੰਚ ਰਹੇ, ਇੱਕ ਵੀ ਮੁਕੱਦਮਾ ਬਾਹਰ ਨਹੀਂ ਜਾਣ ਦਿੱਤਾ। ਜੇ ਕੋਈ ਪੁਲਿਸ ਵਾਲਾ ਵੜ ਵੀ ਜਾਂਦਾ ਸੀ ਨਾ, ਤਾਂ ਉੱਥੋਂ ਜੂਹ ਤੋਂ ਭਜਾ ਦਿੰਦੇ ਹੁੰਦੇ ਸੀ ਵੀ ਤੂੰ ਆਇਆ ਕੀ ਕਰਨ ਹੈ। ਸਾਡੇ ਪੰਜ ਪਿੰਡਾਂ ਦੇ ਫੈਸਲੇ ਉਹ ਆਪ ਕਰਦੇ ਹੁੰਦੇ ਸੀ। ਆ ਹੁਣ ਕੋਈ 30 ਕੁ ਸਾਲਾਂ ਤੋਂ ਬਾਈ ਜੀ, ਤਿੰਨ ਦਹਾਕੇ ਹੋ ਗਏ, ਸਾਰਾ ਸਿਸਟਮ ਹੀ ਵਿਗੜ ਗਿਆ। ਸਾਡੇ ਤਾਂ ਇੰਡੀਆ 'ਚ ਕੀ, ਪੰਜਾਬ 'ਚ ਡਿਵਾਈਡ ਐਂਡ ਰੂਲ ਹੋ ਗਿਆ। ਹੁਣ ਕਹਿੰਦੇ, ਹੁਣ ਸਰਪੰਚ ਕਹਿ ਰਿਹਾ ਜੀ ਸਾਡਾ, ਕਾਂਗਰਸ ਦਾ ਸਰਪੰਚ ਕਹਿ ਰਿਹਾ ਜੀ ਸਾਡੀਆਂ ਅੱਡ ਤੀਆਂ ਹੋਣਗੀਆਂ, ਉਹਨਾਂ ਦੀ ਅੱਡ ਤੀਆਂ ਹੋਣਗੀਆਂ, ਉਹਨਾਂ ਦੀ ਅੱਡ ਤੀਆਂ ਹੋਣਗੀਆਂ। ਮੈਨੂੰ ਇਹ ਦੱਸੋ ਜੀ, ਇੰਨੀਆਂ ਸਾਰੀਆਂ ਤੀਆਂ ਕਰਕੇ ਤੁਸੀਂ ਪਿੰਡ ਨੂੰ ਜੋੜ ਸਕਦੇ ਹੋ? ਨਹੀਂ ਜੋੜ ਸਕਦੇ ਨਾ। ਇਹ ਪੰਚਾਇਤ ਜਿਹੜੀ ਹੈ ਸਾਡਾ ਘਰ ਹੈ। ਲੋਕਾਂ ਨੂੰ ਪਤਾ ਨਹੀਂ ਵੀ ਅਸੀਂ ਆਪਣਾ ਘਰ ਹੀ ਖਰਾਬ ਕਰ ਰਹੇ ਹਾਂ। ਜੇ ਪੰਚਾਇਤ ਇਕੱਠੀ ਹੋ ਜੇ, ਇਕਜੁੱਟ ਹੋ ਜੇ, ਸਾਰੇ ਔਰਤਾਂ ਆਪਣੀਆਂ ਜਿੰਨੀਆਂ ਵੀ ਭੈਣਾਂ ਨੇ, ਬੱਚੇ ਨੇ, ਸਾਰੇ ਇਕੱਠੇ ਹੋ ਜਾਣ, ਜਵਾਨ ਮੁੰਡੇ ਸਾਰੇ ਇਕੱਠੇ ਹੋ ਜਾਣ, ਤਾਂ ਬਹੁਤ ਕੁਝ ਸੁਧਰ ਸਕਦਾ ਹੈ। ਪਰ ਅਸੀਂ ਚਾਹੁੰਦੇ ਨਹੀਂ। ਕਿਉਂ ਨਹੀਂ ਚਾਹੁੰਦੇ? ਕਿਉਂਕਿ ਸਾਨੂੰ ਕੰਮ ਕਰਨਾ ਪਊਗਾ ਇਮਾਨਦਾਰੀ ਦੇ ਨਾਲ। ਆਹ ਦੇਖੋ ਜੀ, ਇਹ ਵੀ ਤਾਂ ਸਰਪੰਚ ਹੈ। ਇਮਾਨਦਾਰੀ ਨਾਲ ਬਹੁਤ ਖੂਬਸੂਰਤ ਤਰੀਕੇ ਨਾਲ ਤੁਸੀਂ ਜਿਉਂ ਸਕਦੇ ਹੋ, ਸਿਰ ਝੁਕਾ ਕੇ ਨਹੀਂ, ਸਿਰ ਉੱਚਾ ਕਰਕੇ ਜਿਉਂ ਸਕਦੇ ਹੋ। ਪਰ ਸਾਡੇ ਤੁਸੀਂ ਦੇਖੋ ਕੇਸ ਜੀ, ਮੇਰੇ 13 ਸਾਲ ਹੋ ਗਏ ਮੇਰੇ ਕੇਸ ਨੂੰ ਚੱਲਦੇ ਨੂੰ ਕਚਹਿਰੀ 'ਚ। ਇੱਕ ਜ਼ਮੀਨ ਦਾ ਚੱਲਦਾ, ਮੈਨੂੰ ਅੱਗੇ ਜ਼ਮੀਨ ਨਹੀਂ ਦਿੱਤੀ ਗਈ ਸਾਡੇ ਭਰਾ ਨੂੰ। ਇੱਕ ਮੇਰਾ ਘਰ ਦਾ ਕੇਸ ਚੱਲਦਾ। ਮੈਂ ਜੱਜ ਦੂਸਰੇ ਦਿਨ ਬਦਲ ਜਾਂਦੇ ਨੇ, ਦੂਸਰੇ ਦਿਨ। ਔਰ ਫਾਈਲਾਂ ਦੀਆਂ ਢੇਰ ਲੱਗੇ ਹੋਏ ਨੇ ਫਾਈਲ ਦੇ, 40 40 50 ਸਾਲ ਲੋਕ ਕਾਲੀ ਦਾੜ੍ਹੀ ਲੈ ਕੇ ਜਾਂਦੇ ਨੇ, ਚਿੱਟੀ ਦਾੜ੍ਹੀ ਲੈ ਕੇ ਵਾਪਸ ਆਉਂਦੇ ਨੇ, ਉੱਥੇ ਕੁਛ ਨਹੀਂ ਬਣਦਾ। ਸਰਪੰਚ ਨੂੰ ਚਾਹੀਦਾ ਹੈ ਕਿ ਆਪਣੇ, ਕਿਉਂਕਿ ਪਿੰਡ ਤੋਂ ਸਿਵਾ ਤੁਹਾਨੂੰ ਕੌਣ ਜਾਣ ਸਕਦਾ ਚੰਗੀ ਤਰ੍ਹਾਂ? ਪਿੰਡ ਦੇ ਲੋਕ ਹੀ ਤੁਹਾਨੂੰ ਜਾਣਦੇ ਨੇ ਨਾ ਵੀ ਕੌਣ ਚੰਗਾ ਕੌਣ ਬੁਰਾ। ਜੇ ਨਹੀਂ ਤਾਂ ਮੈਨੂੰ ਦੱਸ ਦਿਓ, ਪਤਾ ਹੈ ਨਾ ਤੁਹਾਨੂੰ, ਪਿੰਡ ਦੇ ਲੋਕ ਜਾਣਦੇ ਨੇ ਨਾ ਵੀ ਇਹ ਚੰਗਾ ਬੰਦਾ ਹੈ, ਮਾੜਾ ਬੰਦਾ ਹੈ, ਇਹਨੇ ਗਲਤ ਕੀਤੀ ਹੈ, ਠੀਕ ਕੀਤੀ ਹੈ। ਜਦੋਂ ਇਹ ਕਚਹਿਰੀਆਂ ਕੁਛ ਨਹੀਂ ਨਿਬੇੜਦੀਆਂ, ਔਰ ਮੈਂ ਸਰੇਆਮ ਕਹਿਣ ਨੂੰ ਲੋਚਦੀ ਹਾਂ, ਮੈਨੂੰ 13 ਸਾਲ ਹੋ ਗਏ, ਮੈਂ 80 ਸਾਲ ਦੀ ਹੋ ਗਈ, ਮੈਨੂੰ ਮੇਰਾ ਘਰ ਨਹੀਂ ਦਵਾ ਸਕਿਆ ਪੰਚਾਇਤ। ਉੱਥੇ ਕਿਸਾਨ ਜਾ ਕੇ ਧਰਨਾ ਲਾ ਲੈਂਦੇ ਨੇ ਜੀ ਤੇ ਕਹਿੰਦੇ ਨੇ ਜੀ ਇਹ ਘਰ ਅਸੀਂ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ। ਮੇਰਾ ਫੈਸਲਾ ਹੋ ਗਿਆ ਪਰ ਹੋਣ ਨਹੀਂ ਦਿੰਦੇ, ਕਿਉਂਕਿ ਪੰਚਾਇਤ ਵੀ ਨਾਲ ਰਲੀ ਹੋਈ ਹੈ ਵੀ ਅਸੀਂ ਨਹੀਂ ਕਰਦੇ। ਜੇ ਪੰਚਾਇਤ ਨੂੰ ਅਸੀਂ ਇੱਕ ਮਿੱਕ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਚਾਹੀਦਾ ਹੈ ਵੀ ਸਾਰਿਆਂ ਨੂੰ ਜਾ ਕੇ ਸਮਝਾਓ, ਤੁਸੀਂ ਬਾਹਰ ਜਾ ਕੇ ਜਿਹੜੀ ਮਰਜ਼ੀ ਪਾਰਟੀ ਨਾਲ ਰਲੋ, ਪਰ ਪਿੰਡ ਨੂੰ ਨਾ ਖਤਮ ਕਰੋ। ਪਿੰਡ ਨੂੰ ਜਮਾਂ ਹੀ ਖਤਮ ਕੀਤਾ ਪਿਆ, ਘਰ 'ਚ ਦੀਵੇ ਵੀ ਨਹੀਂ ਜਲਦੇ ਲੋਕਾਂ ਦੇ, ਕੇਸ ਇੰਨੇ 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 ਕਚਹਿਰੀਆਂ 'ਚ ਪਏ ਨੇ। ਕਿਸੇ ਭਰਾ ਦਾ ਝਗੜਾ, ਕਿਸੇ ਵਾਈਫ ਦਾ ਝਗੜਾ, ਕਿਸੇ ਮਾਂ ਦਾ ਝਗੜਾ, ਕਿਸੇ ਪਿਓ ਦਾ ਝਗੜਾ, ਕਿਸੇ ਬੱਚੇ ਦਾ ਝਗੜਾ। ਇਹਨਾਂ ਝਗੜਿਆਂ ਨਾਲ ਆਪਾਂ ਕੀ ਸਵਾਰ ਸਕਦੇ ਹਾਂ? ਆਹ ਜ਼ਿੰਦਗੀ ਇੱਕ ਵਾਰੀ ਮਿਲਣੀ ਹੈ, ਵਾਰ-ਵਾਰ ਨਹੀਂ ਮਿਲਣੀ। ਇਹਨੂੰ ਆਪਾਂ ਸਵਾਰ ਲਓ। ਪੰਚਾਇਤਾਂ ਨੂੰ ਕਹੋ ਕਿ ਇਹੋ ਜਿਹੇ ਬੰਦੇ ਚੁਣੋ ਕਿ ਜਿਹੜੇ ਤੁਹਾਡੇ ਕੰਮ ਨਿਬੇੜ ਸਕਣ, ਜਿਹੜੇ ਉਹ ਜਾਣਦੇ ਹੋਣ ਵੀ ਚੰਗਾ ਠੀਕ ਕੀ ਹੈ ਤੇ ਗਲਤ ਕੀ ਹੈ। ਜਵਾਨ ਮੁੰਡੇ ਲਓ, ਜਵਾਨ ਬੀਬੀਆਂ ਆਪਣੀਆਂ ਲਓ, ਤੇ ਜਿਹੜੇ ਜਿਹੜੇ ਸੋਚਦੇ ਹੋ ਤੁਸੀਂ ਵੀ ਹਾਂ ਇਹ ਬੰਦਾ ਕੰਮ ਕਰ ਸਕਦਾ ਹੈ, ਨਿਸ਼ਕਲਸ਼ ਹੈ, ਜਿਹੜਾ ਕੋਈ ਕਿਸੇ ਦਾ ਫੇਵਰ ਨਹੀਂ ਕਰੂਗਾ, ਉਸ ਨੂੰ ਚੁਣੋ। ਜੇ ਪੰਚਾਇਤਾਂ ਸੁਧਰ ਗਈਆਂ ਤਾਂ ਸਾਰਾ ਮੁਲਕ ਸੁਧਰ ਜੂਗਾ। ਬਿਗਨਿੰਗ ਘਰ 'ਚ, ਘਰ ਆਪਦਾ ਆਪਦਾ ਘਰ ਹੈ। ਮੇਰੇ ਫਾਦਰ ਕਾਂਗਰਸੀ ਸੀ, ਮੇਰੇ ਟੱਬਰ ਦੇ ਅਸੀਂ ਕਿੰਨੇ ਸਾਰੇ ਜੀ ਸੀਗੇ, ਕੋਈ ਕਿਧਰੇ ਸੀ, ਕੋਈ ਕਿਧਰੇ ਸੀ, ਪਰ ਅਸੀਂ ਘਰ 'ਚ ਹੀ ਇੱਕੋ ਏਕਾ ਰੱਖਿਆ, ਏਕਾ ਰੱਖਿਆ ਤਾਂ ਹੁਣ ਤੱਕ ਚੱਲਦੇ ਰਹੇ। ਪਰ ਹੁਣ ਵਿਗੜ ਗਿਆ ਸਾਰਾ ਸਿਸਟਮ, ਕਿਉਂਕਿ ਕੋਈ ਕਾਂਗਰਸ 'ਚ ਹੋ ਗਿਆ, ਕੋਈ ਅਕਾਲੀਆਂ 'ਚ ਹੋ ਗਿਆ, ਕੋਈ ਆਪ 'ਚ ਹੋ ਗਿਆ, ਕੋਈ ਕਿਸੇ ਹੋਰ ਪਾਰਟੀ 'ਚ ਹੋ ਗਿਆ। ਪਾਰਟੀਆਂ ਨਹੀਂ ਕਹਿੰਦੀਆਂ, ਪਰ ਅਸੀਂ ਆਪਣੇ ਇੰਨੇ ਮੂਰਖ ਹਾਂ ਕਿ ਆਪਦੇ ਘਰ ਨੂੰ ਅਸੀਂ ਆਪ ਵਿਗਾੜ ਰਹੇ ਹਾਂ। ਜੇ ਅਸੀਂ ਆਪਦੇ ਘਰ ਨੂੰ ਨਹੀਂ ਸਵਾਰਾਂਗੇ ਤਾਂ ਸਾਡੇ ਖੇਤ ਵੀ ਗਏ, ਸਾਡਾ ਸੱਭਿਆਚਾਰ ਕਿੱਥੇ ਰਹਿ ਗਿਆ? ਕਿੱਥੇ ਰਹਿ ਗਿਆ ਭੈਣ ਭਰਾ ਦਾ ਰਿਸ਼ਤਾ, ਮਾਂ ਬਾਪ ਦਾ ਰਿਸ਼ਤਾ? ਹੈ ਕੋਈ ਰਿਸ਼ਤਾ? ਮੈਨੂੰ ਦੱਸ ਦਿਓ ਕੋਈ। ਘਰ ਦੇ ਝਗੜੇ ਘਰ 'ਚ ਹੀ ਨਹੀਂ ਨਿਬੇੜੇ ਜਾਂਦੇ, ਪਿੰਡ 'ਚ ਹੀ ਨਹੀਂ, ਪਿੰਡ ਵਾਲੇ ਹੀ ਨਹੀਂ ਨਿਬੇੜਦੇ, ਪੰਚਾਇਤ ਹੀ ਨਹੀਂ ਨਿਬੇੜਦੀ। ਉਹ ਕਰੇ ਵੀ ਕੀ ਪੰਚਾਇਤ, ਕਿਉਂਕਿ ਪੰਚਾਇਤ ਇੰਨੇ ਥਾਵਾਂ 'ਤੇ ਵੰਡੀ ਹੋਈ ਹੈ। ਅਸੀਂ ਚਾਹੁੰਦੇ ਹਾਂ ਵੀ ਉਹ ਪੰਚਾਇਤ ਨੂੰ ਇੱਕ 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 ਮਿੱਕ ਕੀਤਾ ਜਾਵੇ। ਜਦੋਂ ਅਸੀਂ ਇੱਕ ਕਰ ਲਾਂਗੇ ਨਾ, ਸਾਡੇ ਸਾਰੇ ਕੰਮ ਸੰਵਰ ਜਾਣਗੇ। ਅਸੀਂ ਐਵੇਂ ਸੜਕਾਂ 'ਤੇ ਜਾਂ ਕਚਹਿਰੀਆਂ 'ਚ ਪੈਸੇ ਖਰਾਬ ਕਰਦੇ ਰੋਂਦੇ ਫਿਰਦੇ ਨਹੀਂ, ਰੋਂਦੇ ਨਹੀਂ ਫਿਰਾਂਗੇ।
ਘਰੇ ਆ ਕੇ ਸਾਰਾ ਮਸਲਾ ਸਿੱਧ ਹੋ ਜਾਂਦਾ ਹੈ। ਅੰਤ ਨੂੰ ਫਿਰ ਕਹਿੰਦੇ ਨੇ ਵੀ ਕਚਹਿਰੀਆਂ 'ਚ ਜਾ ਜਾ ਕੇ 20 ਸਾਲ ਹੋ ਗਏ ਮੈਨੂੰ ਜਾਂਦੀ ਨੂੰ, ਕਹਿਣਗੇ ਪੁਲਿਸ ਆ ਗਈ ਜੀ, ਫਲਾਨਾ ਆ ਗਿਆ। ਨਾ ਪੁਲਿਸ ਵਾਲੇ ਕੁਛ ਕਰਦੇ ਆ। ਮੈਂ ਤਾਂ ਸਰੇਆਮ ਕਹਿਣ ਨੂੰ ਤਿਆਰ ਹਾਂ ਕਿ ਆ ਕੇ ਜਦੋਂ ਮੇਰੇ ਘਰੇ ਆਏ, ਆ ਕੇ ਮੋਬਾਈਲ ਦੇਖ ਰਹੇ ਨੇ, ਮਸਲਾ ਕੋਈ ਹੱਲ ਨਹੀਂ ਕਰ ਰਹੇ। ਇਹ ਪੁਲਿਸ ਵਾਲਿਆਂ ਦਾ ਹਾਲ ਆ। ਆਪਾਂ ਕਿਉਂ ਇਹਨਾਂ ਦੇ ਵੱਸ ਪਈਏ? ਆਪਾਂ ਆਪਣੇ ਕੰਮ ਆਪ ਕਿਉਂ ਨਾ ਨਿਬੇੜੀਏ? ਇਹ ਲੋਕਾਂ ਨੂੰ ਜਾ ਕੇ ਦੱਸਣਾ ਪਊਗਾ, ਸਾਨੂੰ ਇਕਜੁੱਟ ਹੋਣਾ ਪਊਗਾ। ਇਹ ਜਿਹੜੀ ਲੋਕ ਲਹਿਰ ਹੈ, ਇਹਨੂੰ ਅੱਗੇ ਲਿਜਾਣਾ ਪਊਗਾ ਵੀ ਹਾਂ, ਸਾਨੂੰ ਇਹ ਕੰਮ ਕਰਨੇ ਚਾਹੀਦੇ ਨੇ। ਸਾਡੇ ਮੁੰਡਿਆਂ ਨੂੰ, ਜਵਾਨ ਮੁੰਡਿਆਂ ਨੂੰ ਸਮਝਾਓ ਜਿਹੜੇ ਇੱਧਰ ਉੱਧਰ ਲੱਗੇ ਹੋਏ ਨੇ। ਜਿਵੇਂ ਮਨਜੀਤ ਸਿੰਘ ਜੀ ਨੇ ਕਿਹਾ, ਉਹ ਸਾਰੇ ਇਕੱਠੇ ਹੋ ਜਾਣਗੇ, ਉਹਨਾਂ ਨੂੰ ਫਾਇਦਾ ਹੋਊਗਾ, ਉਹ ਗਾਹਾਂ ਵੀ ਅੱਗੇ ਵੱਧ ਸਕਦੇ ਆ। ਕਹਿਣਗੇ ਹਾਂ ਵੀ ਇਹ ਬੰਦਾ ਅੱਛਾ ਹੈ, ਇਹਨੂੰ ਚੁਣੋ ਜੀ, ਇਹ ਬੰਦਾ ਅੱਛਾ ਜੀ, ਇਹਨੂੰ ਲਓ ਜੀ, ਇਹ ਬੀਬੀ ਨੇ ਇੰਨਾ ਕੰਮ ਕੀਤਾ ਜੀ, ਇਹਨੂੰ ਲਓ ਜੀ। ਫਿਰ ਅੱਗੇ ਜਾ ਕੇ ਉਹਨਾਂ ਦੀ ਤਰੱਕੀ ਹੈ। ਇੱਥੇ ਅਸੀਂ ਖੂਹ ਦੇ ਡੱਡੂ ਵਾਂਗੂ ਉੱਥੇ ਹੀ ਬੈਠੇ ਹਾਂ, ਕਿਤੇ ਨਿਕਲ ਕੇ ਨਹੀਂ ਜਾ ਸਕਦੇ। ਜਾਈਏ ਕਿੱਥੇ? ਅਨਪੜ੍ਹ ਬੰਦਾ, ਮੇਰਾ ਭਰਾ ਐਡਾ ਵਧੀਆ ਸੀਗਾ, ਘਰੇ ਬੈਠਾ, ਕੋਈ ਕੰਮ ਨਹੀਂ ਕੀਤਾ। ਪੰਚਾਇਤ ਨੂੰ ਆਪਦੇ ਕਾਬੂ 'ਚ ਕਰ ਲਿਆ, ਅੱਧੇ ਲੋਕ ਉੱਧਰ ਹੈ, ਅੱਧੇ ਲੋਕ ਇੱਧਰ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਸਾਨੂੰ ਆਪਣੀ ਧਰਤੀ ਦਾ, ਆਪਣੀ ਬੋਲੀ ਦਾ, ਸੱਭਿਆਚਾਰ ਦਾ, ਆਪਣੇ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖਣ ਦਾ ਮੌਕਾ ਹੈ। ਤੇ ਇਸ ਕਰਕੇ ਅਸੀਂ ਇਕੱਠੇ ਹੋਏ ਹਾਂ ਕਿ ਅਸੀਂ ਸਾਰੇ ਜਣੇ ਇੱਕ ਮਿੱਕ ਹੋ ਕੇ ਕੰਮ ਕਰੀਏ। ਜੇ ਇੱਕ ਬੰਦਾ ਇੱਕ ਘਰ ਨੂੰ ਸਮਝਾਊਗਾ ਤੇ ਉਹ ਗਾਹਾਂ ਜਾ ਕੇ ਦੂਸਰੇ ਨੂੰ ਸਮਝਾਊਗਾ, ਗਾਹਾਂ ਜਾ ਕੇ ਤੀਸਰੇ ਨੂੰ ਸਮਝਾਊਗਾ। ਇਸ ਤਰ੍ਹਾਂ ਸਮਝਾਉਂਦੇ ਸਮਝਾਉਂਦੇ ਮੁਲਕ ਸੁਧਰ ਸਕਦਾ ਹੈ। ਤੁਹਾਡੇ ਤੇ ਹੈ, ਇਹ ਸਾਡੇ ਤੇ ਹੈ, ਸਾਡੇ ਤੇ ਤੁਹਾਡੇ ਤੇ ਹੈ ਵੀ ਆਪਾਂ ਕਿੰਨਾ ਕੁ ਕੰਮ ਕਰ ਸਕਦੇ ਹਾਂ, ਕਿੰਨੇ ਕੁ ਜ਼ੋਰ ਲਾ ਸਕਦੇ। If you want to become a leader, good leader ਬਣਨਾ ਚਾਹੁੰਦੇ ਹੋ ਨਾ, ਤੁਹਾਡੇ ਲੋਕ ਛਿੱਤਰ ਵੀ ਮਾਰਨਗੇ, ਬਹੁਤ ਕੁਝ ਕਰਨਗੇ, but be a strong person. You have every power in you. ਇਹ ਭੁੱਲ ਜਾਓ ਕਿ ਛੋਟੇ ਤੋਂ ਛੋਟਾ ਬੰਦਾ, ਵੱਡੇ ਤੋਂ ਵੱਡਾ ਬੰਦਾ, ਚਾਹੇ ਔਰਤ ਹੈ, ਚਾਹੇ ਕੁੜੀ ਹੈ, ਚਾਹੇ ਜੋ ਵੀ ਹੈ, ਤੁਹਾਡੇ 'ਚ ਬਹੁਤ ਵੱਡੀ ਪਾਵਰ ਹੈ। ਤੁਹਾਨੂੰ ਲੋਕ ਕਹਿਣਗੇ ਬਹੁਤ ਕੁਛ, ਪਰ ਤੁਸੀਂ ਖੜੇ ਰਹੋ ਅੜਿੱਗ, ਫਿਰ ਗੱਲ ਬਣਦੀ ਹੈ। ਜੇ ਤੁਸੀਂ ਕਹੋਗੇ ਕਿ ਫਲਾਣੇ ਨੇ ਸਾਨੂੰ ਕਹਿਤਾ ਜੀ, ਧਮਕਾਣੇ ਨੇ ਕਹਿਤਾ ਜੀ, ਉਹ ਨੇ ਕਹਿਤਾ, ਸਰਕਾਰ ਤਾਂ ਤੁਹਾਨੂੰ ਸੌ ਕੁਛ ਕਹੂਗੀ, ਤੁਸੀਂ ਤਾਂ ਕਹਿਣਾ ਮੰਨ ਲਓਗੇ। ਅਸੀਂ ਕਹਿੰਦੇ ਹਾਂ ਵੀ ਸਰਪੰਚ ਪੰਚਾਇਤ ਤੁਸੀਂ ਤਗੜੀ ਬਣਾ ਲਓ, ਫਿਰ ਤੁਹਾਡੇ ਲਵੇ ਕੋਈ ਲੱਗਦਾ ਨਹੀਂ। ਤੁਸੀਂ ਖੜੇ ਹੋ ਕੇ ਗੱਲ ਤਾਂ ਕਰੋ। ਬਥੇਰੇ ਬੰਦੇ ਹੋਣਗੇ ਤੁਹਾਡੇ ਪਿੰਡ 'ਚ, 10 ਥਾਂ ਤੇ ਖੜੇ ਹੋਣਗੇ ਜੀ, ਨਹੀਂ ਜੀ ਅਸੀਂ ਇਹਦਾ ਕਹਿਣਾ ਨਹੀਂ ਮੰਨਦਾ, ਇਹਦਾ ਕਹਿਣਾ ਨਹੀਂ ਮੰਨਦਾ। ਨਾ ਮੰਨੋ, ਇੱਕ ਵਾਰੀ ਸੱਚੇ ਸੁੱਚੇ ਹੋ ਕੇ ਖੜੇ ਹੋ ਜਾਓ, ਦੋ ਚਾਰ ਚੰਗੇ ਫੈਸਲੇ ਕਰ ਦਿਓ ਕਿਸੇ ਦੇ ਫਾਵਰ। ਨਾਲੇ ਇਹ ਥੋੜ੍ਹੀ ਹੈ ਕਿ ਆਏ ਸਾਲ ਅਸੀਂ ਸਰਪੰਚ ਬਣਨਾ, 5 ਸਾਲ। ਇਹ ਡਰਦੇ ਮਾਰੇ ਲੀਡਰ ਕੀ ਕਰਦੇ ਨੇ ਵੀ ਡਰਦੇ ਮਾਰੇ ਫਿਰ ਲੀਡਰ ਤਾਂ ਬਣ ਜਾਂਦੇ ਨੇ, ਡਰਦੇ ਮਾਰੇ ਨਹੀਂ ਉਹਦਾ ਕੰਮ ਨਹੀਂ ਖਰਾਬ ਕਰਨਾ, ਫਿਰ ਵੋਟਾਂ ਕੌਣ ਦੇਊ ਉਹਦਾ। ਇਹ ਇਸ ਗੱਲ ਤੋਂ ਵੀ ਨਾ ਡਰੋ, 5 ਸਾਲ ਰਹੋ, ਤਗੜੇ ਹੋ ਕੇ ਰਹੋ, ਫਿਰ ਭਾਵੇਂ ਤੁਹਾਨੂੰ ਕੋਈ ਸਿਲੈਕਟ ਕਰੇ ਨਾ ਕਰੇ।
ਆਉਣ ਵਾਲੀ ਪੰਚਾਇਤਾਂ 'ਚ ਭੂਰੋ ਬੇਬੇ ਦਾ ਰੋਲ ਤੁਸੀਂ ਗਰਾਊਂਡ ਲੈਵਲ ਤੇ ਵੀ ਨਿਭਾਓਗੇ?
ਨਹੀਂ, ਕਿਉਂ ਨਹੀਂ ਲਵਾਵਾਂਗੇ? ਕਰਨਾ ਚਾਹੀਦਾ ਸਾਨੂੰ। ਮੈਂ ਤਾਂ ਆਪ ਦੁਖੀ ਹਾਂ, ਇਸ ਕਰਕੇ ਨਹੀਂ ਮੈਂ ਕਹਿੰਦੀ ਵੀ ਸਾਡਾ ਪਿੰਡ ਐਡਾ ਚੰਗਾ ਪਿੰਡ ਸੀਗਾ, ਖਤਮ ਹੋਇਆ ਪਿਆ ਪਿੰਡ ਸਾਡਾ। ਹੋਰ ਵੀ ਪਿੰਡ ਬਥੇਰੇ ਖਤਮ ਹੋਏ ਪਏ ਨੇ, ਪਰ ਤਗੜੇ ਹੋ ਕੇ ਰਹਿਣਾ ਪਊਗਾ। ਮੈਂ ਆਪ ਨਹੀਂ ਜਾਊਂਗੀ ਆਪਦੇ ਪਿੰਡ, ਮੈਂ ਇਹਨਾਂ ਨੂੰ ਭੇਜੂੰਗੀ ਵੀ ਤੁਸੀਂ ਜਾ ਕੇ ਗੱਲ ਕਰੋ, ਫੇਰ ਮੈਂ ਦੇਖਦੀ ਹਾਂ ਕਰਦੇ ਕੀ ਹੈ।
ਜਾਵਾਂਗੇ।
ਹੈ ਨਾ ਵੀ ਗੱਲ ਤੁਸੀਂ ਐਂ ਕਿਉਂ ਸੋਚਦੇ ਹੋ ਵੀ ਜੇ ਐਂ ਹੋ ਗਿਆ ਤੇ ਐਂ ਹੋ ਗਿਆ ਐਂ? ਨਹੀਂ ਜੀ, ਕੁਛ ਵੀ ਨਹੀਂ ਹੋਣਾ, ਅਸੀਂ ਤਗੜੇ ਹੋ ਕੇ ਕੰਮ ਕਰਨਾ। ਗੱਲ ਖਤਮ।